ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1012 ਅੰਗ ਤੇ ਸ਼ਬਦ ਉਚਾਰਨ ਕਰਦੇ। ਮਾਰੂ ਮਹੱਲਾ ਪਹਿਲਾ। ਮਨਮੁਖ ਲਹਿਰ ਘਰ ਤਜ ਵਿਗੂਚੇ ਅਵਰਾ ਕੇ ਘਰ ਹੇਰੈ। ਮਨਮੁਖ ਜਦੋਂ ਲਹਿਰ ਦੇ ਵਿੱਚ ਫਸ ਜਾਂਦਾ, ਕਾਮ ਕ੍ਰੋਧ ਵਿੱਚ ਫਸ ਜਾਂਦਾ, ਮਨਮੁਖ ਲਹਿਰ ਘਰ ਤਜ, ਆਪਣੇ ਘਰ ਨੂੰ ਛੱਡ ਦਿੰਦਾ। ਘਰ ਨੂੰ ਛੱਡ ਕੇ ਕੀ ਕਰਦਾ? ਅਵਰਾ ਕੇ ਘਰ ਹੇਰੇ, ਦੂਜਿਆਂ ਦੇ ਘਰ ਗੇੜੇ ਮਾਰਨ ਲੱਗ ਜਾਂਦਾ, ਆਪਣੇ ਘਰ ਨੂੰ ਛੱਡ ਦਿੰਦਾ, ਆਪਣੀ ਪਤਨੀ ਨੂੰ ਛੱਡ ਦਿੰਦਾ, ਦੂਸਰਿਆਂ ਦੇ ਘਰ ਗੇੜੇ ਮਾਰਦਾ। ਇਹ ਅਸਲੀਅਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨੂੰ ਨੰਗਾ ਕਰਦੇ ਆ। ਅਸੀਂ ਇਸ ਨੂੰ ਲੁਕਾਉਂਦੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨੂੰ ਨੰਗਾ ਕਰਦੇ, ਦਿਖਾਉਂਦੇ ਹਨ ਲੋਕਾਂ ਨੂੰ। ਮਨਮੁਖ ਦੀ ਪਛਾਣ ਦੱਸਦੇ ਕਿ ਮਨਮੁਖ ਕੌਣ ਹੈ। ਮਨਮੁਖ ਲਹਿਰ ਘਰ ਤਜ ਵਿਗੂਚੇ ਅਵਰਾ ਕੇ ਘਰ ਹੇਰੇ, ਗ੍ਰਹਿ ਧਰਮ ਗਵਾਏ। ਕਹਿੰਦਾ ਇਹ ਗ੍ਰਹਿ ਜਦੋਂ ਛੱਡਿਆ ਤਾਂ ਆਪਣਾ ਘਰ ਛੱਡਿਆ, ਦੂਸਰੇ ਦੇ ਘਰ ਜਾ ਵੜਿਆ, ਆਪਣਾ ਧਰਮ ਤੈਂ ਗਵਾ ਲਿਆ, ਧਰਮ ਖਤਮ ਹੋ ਗਿਆ ਤੇਰਾ। ਕਰਮ ਇਹੋ ਜਿਹਾ ਕਰ ਲੈਂਦਾ ਹੈ, ਪਰਾਇਆਂ ਦੇ ਘਰ ਜਦੋਂ ਜਾਣ ਲੱਗਦਾ ਧਰਮ ਉਹਦਾ ਖਤਮ ਹੋ ਜਾਂਦਾ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ। ਕਹਿੰਦੇ ਸਤਿਗੁਰ ਨਹੀਂ ਮਿਲਿਆ। ਜੇ ਸਤਿਗੁਰ ਮਿਲ ਜਾਂਦਾ ਫਿਰ ਸਾਰੀ ਰਾਤ ਰਾਖੀ ਕਰਨੀ ਸੀ ਭਾਈ ਜੋਗਾ ਸਿੰਘ, ਜਿਸ ਤਰ੍ਹਾਂ ਕੀਤੀ ਨਾ, ਫਿਰ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਸਾਰੀ ਰਾਤ ਬਰਛਾ ਫੜ ਕੇ ਖੜਨਾ ਸੀ ਜੇ ਸਤਿਗੁਰੂ ਮਿਲ ਜਾਂਦਾ। ਸਤਿਗੁਰ ਮਿਲਿਆ ਨਹੀਂ, ਕਿਸੇ ਨੇ ਰਾਖੀ ਨਹੀਂ ਕੀਤੀ। ਸਤਿਗੁਰ ਆਪਣੇ ਸਿੱਖ ਦੀ ਰਾਖੀ ਕਰਦੇ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਨੂੰ ਕੁੰਡੀ ਨਰਕ ਦੱਸਿਆ। ਕਿਹੜਾ? ਪਰਾਇਆਂ ਦੇ ਘਰ ਜਾਣਾ, ਪਰਾਈ ਔਰਤ ਪਰਾਏ ਮਰਦ ਨਾਲ ਸੰਬੰਧ ਬਣਾਉਣੇ ਕੁੰਡੀ ਨਰਕ ਦੱਸਿਆ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੇ ਦੁਰਮਤ ਘੁੰਮਣ ਘੇਰੇ। ਕਹਿੰਦੇ ਦੁਰਮਤ ਘੁੰਮਣ ਘੇਰੀ 'ਚ ਪੈ ਗਿਆ। ਕਿਹੜੀ? 84 ਲੱਖ ਦੇ ਜੰਮਣ ਮਰਨ ਦੇ ਵਿੱਚ ਪੈ ਗਿਆ। ਜਿਹਨੇ ਆਪਣਾ ਘਰ ਛੱਡ ਕੇ ਪਰਾਈ ਮਰਦ ਪਰਾਈ ਇਸਤਰੀ ਨਾਲ ਸੰਬੰਧ ਬਣਾ ਲਏ, ਉਹ ਤਾਂ ਕਹਿੰਦੇ ਘੁੰਮਣ ਘੇਰੀ 'ਚ ਪੈ ਗਿਆ। 84 ਲੱਖ ਜੋਨ 'ਚ ਪੈ ਗਿਆ, ਉਹਨੂੰ ਕੋਈ ਕੱਢਣੇ ਵਾਲਾ ਨਹੀਂ ਹੈ। ਦਸੰਤਰ ਭਵੇ, ਕਹਿੰਦੇ ਚਾਹੇ ਉਹ ਦਸੰਤਰਾਂ ਵਿੱਚ, ਬਹੁਤ ਦੇਸ਼ਾਂ ਵਿੱਚ ਫਿਰੀ ਜਾਵੇ। ਦਸੰਤਰ ਪਵੇ ਪਾਠ ਪੜ੍ਹ ਥਾਕਾ, ਕਹਿੰਦੇ ਜਿੰਨੇ ਮਰਜ਼ੀ ਪਾਠ ਕਰ ਲਵੇ ਉਹ। ਪਾਠ ਕਿਸੇ ਲੇਖੇ ਵਿੱਚ ਨਹੀਂ ਹਨ। ਸਾਨੂੰ ਭੁਲੇਖਾ ਆਉਂਦਾ, ਮੈਂ ਕਿਹਾ ਪਾਠ ਕਰਦਾ ਹਾਂ। ਪਾਠ ਤੂੰ ਇਸ ਕਰਕੇ ਕਰਦਾ ਕਿ ਪਰਾਈਆਂ ਔਰਤਾਂ ਪਰਾਈਆਂ ਮਰਦਾਂ ਨਾਲ ਸੰਬੰਧ ਬਣਾਉਣੇ ਆ। ਤੈਂ ਕਹਿੰਦੇ ਜਿੰਨੇ ਮਰਜ਼ੀ ਪਾਠ ਕਰ ਲੈ, ਪਾਠ ਕਿਸੇ ਲੇਖੇ 'ਚ ਨਹੀਂ ਹੈ ਤੇਰਾ ਕਰਿਆ ਹੋਇਆ, ਚਾਹੇ ਜਿੰਨੇ ਮਰਜ਼ੀ ਦੇਸ਼ਾਂ 'ਚ ਘੁੰਮ ਲਾ। ਦਸੰਤਰ ਭਵੇ ਪਾਠ ਪੜ੍ਹ ਥਾਕਾ, ਤ੍ਰਿਸ਼ਨਾ ਹੋਏ ਵਧੇਰੇ। ਕਹਿੰਦੇ ਉਨੀ ਹੋਰ ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਤ੍ਰਿਸ਼ਨਾ ਹੋਰ ਵੱਧਦੀ ਜਾਂਦੀ ਹੈ। ਰੋਜ਼ ਨਵੀਂ ਚੀਜ਼ ਭਾਲਦਾ ਹੈ, ਤ੍ਰਿਸ਼ਨਾ ਭੜਕਦੀ ਹੈ। ਸਤਸੰਗੀ ਪਾਤਸ਼ਾਹ ਨੇ ਕੀ ਬਚਨ ਕੀਤਾ? ਜਿੰਨੇ ਮਰਜ਼ੀ ਕਹਿੰਦੇ ਪਾਠ ਕਰ ਲਾ, ਜਿੰਨੇ ਮਰਜ਼ੀ ਦੇਸ਼ਾਂ ਵਿੱਚ ਘੁੰਮ ਲੈ, ਤੇਰੀ ਤ੍ਰਿਸ਼ਨਾ ਹੋਰ ਵੱਧਦੀ ਜਾਣੀ ਹੈ। ਦਸੰਤਰ ਭਵੇ ਪਾਠ ਪੜ੍ਹ ਥਾਕਾ, ਥੱਕੇ ਜਾਣਾ ਇੱਕ ਦਿਨ, ਕਿੰਨਾ ਕੁ ਦਿਨ ਪਾਠ ਕਰ ਲੂਗਾ? ਬਿਰਧ ਹੋ ਜਾਣਾ, ਹੋਣਾ ਹੀ ਨਹੀਂ, ਨਾ ਅੱਖਾਂ ਤੋਂ ਦਿਖਣਾ ਨਾ ਸੁਣਨਾ, ਥੱਕ ਕੇ 84 ਲੱਖ ਜੋਨ 'ਚ ਪੈ ਜਾਣਾ। ਦਸੰਤਰ ਪਵੇ ਪਾਠ ਪੜ੍ਹ ਥਾਕਾ, ਇਹ ਉਹਨਾਂ ਦਾ ਗੁਮਾਨ ਤੋੜਿਆ ਜਿਹੜੇ ਪਾਠ ਕਰਦੇ ਆ ਤੇ ਪਰਾਈਆਂ ਔਰਤਾਂ ਮਰਦਾਂ ਨਾਲ ਸੰਬੰਧ ਬਣਾਉਂਦੇ ਆ, ਉਹਨਾਂ ਵਾਸਤੇ ਲਿਖਿਆ ਬਾਬੇ ਨਾਨਕ ਨੇ ਕਿ ਤੁਸੀਂ ਭੁਲੇਖੇ ਵਿੱਚ ਨਾ ਕਿਤੇ ਰਹਿ ਜਿਓ ਕਿ ਅਸੀਂ ਪਾਠ ਕਰਦੇ ਹਾਂ, ਅਸੀਂ ਸਵਰਗਾਂ ਨੂੰ ਜਾਵਾਂਗੇ। ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਹੈ ਸਵਰਗਾਂ ਦੇ ਵਿੱਚ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਕਹਿੰਦੇ ਸ਼ਬਦ ਨਹੀਂ ਲੱਭਿਆ, ਸ਼ਬਦ ਨਹੀਂ ਮਿਲਿਆ।
ਉਦਰ ਭਰੇ ਜੈਸੇ ਢੋਰੈ। ਕਹਿੰਦੇ ਉਦਾਂ ਨਾਲ ਭਰਿਆ ਪਿਆ ਜਿਕਣਾ ਢੋਰ ਮੂਰਖ ਭਰਦਾ। ਬਾਬਾ ਐਸੀ ਰਮਤ ਰਵੇ ਸੰਨਿਆਸੀ। ਕਹਿੰਦੇ ਇਹੋ ਜਿਹੇ ਸੰਨਿਆਸੀ ਬਣ ਕੇ ਫਿਰਦੇ ਆ, ਆਪਣੇ ਆਪ ਨੂੰ ਸੰਨਿਆਸੀ ਕਹਾਉਂਦੇ ਹਨ। ਘਰ ਛੱਡ ਦਿੱਤਾ, ਲੋਕਾਂ ਦੇ ਘਰ ਵੜਨ ਲੱਗ ਗਏ ਜਾ ਕੇ, ਸੰਨਿਆਸੀ ਕਹਾਉਂਦੇ ਹਨ। ਬਾਬਾ ਐਸੀ ਰਮਤ ਰਹੇ ਵੇ ਸੰਨਿਆਸੀ। ਗੁਰ ਕੇ ਸ਼ਬਦ ਏਕ ਲਿਵ ਲਾਗੀ। ਕਹਿੰਦੇ ਜਦੋਂ ਗੁਰੂ ਦੇ ਸ਼ਬਦ ਨਾਲ ਲਿਵ ਲੱਗ ਜਾਂਦੀ, ਗੁਰ ਕੇ ਸ਼ਬਦ ਏਕ ਲਿਵ ਲਾਗੀ, ਤੇਰੇ ਨਾਮ ਰਤੇ ਤ੍ਰਿਪਤਾਸੀ। ਕਹਿੰਦੇ ਤੇਰੇ ਨਾਮ ਨਾਲ ਜਿਹੜੇ ਰੰਗੇ ਜਾਂਦੇ ਉਹ ਤ੍ਰਿਪਤਾਸੀ ਹੋ ਜਾਂਦੇ, ਉਹਨਾਂ ਦੀ ਫਿਰ ਤ੍ਰਿਸ਼ਨਾ ਬੁਝ ਜਾਂਦੀ, ਉਹਨਾਂ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਘੋਲੀ ਗੇਰੂ ਰੰਗ ਚੜ੍ਹਾਇਆ। ਗੇਰੂ ਲਾਲ ਰੰਗ ਦਾ ਹੁੰਦਾ, ਉਹਨੂੰ ਕਹਿੰਦੇ ਘੋਲ ਕੇ ਰੰਗ ਚੜ੍ਹਾ ਕੇ ਪਿੰਡੇ ਨੂੰ ਮਲ ਲਿਆ, ਭੇਖ ਦਿਖਾਉਣ ਲੱਗ ਗਿਆ। ਦੁਨੀਆ ਫਿਰ ਇਹ ਭੇਖੀਆਂ ਨੂੰ ਰੱਬ ਮੰਨਦੀ ਹੈ। ਬਾਬਾ ਨਾਨਕ ਕਹਿੰਦਾ ਇਹ ਠੱਗ ਹੈ। ਘੋਲੀ ਗੇਰੂ ਰੰਗ ਚੜ੍ਹਾਇਆ, ਬਾਤਰ ਭੇਖ ਭਿਖਾਰੀ। ਕਹਿੰਦੇ ਇਹੋ ਜਿਹੇ ਕੱਪੜੇ ਪਾ ਲਏ ਪਾਟੇ ਝੀਲੇ ਦੇ ਲੋਕ ਇਹਨੂੰ ਭਿਖਾਰੀ ਮੰਨਦੇ ਆ। ਇਹ ਸਾਡੇ ਰਿਵਾਜ ਹੈ ਨਾ ਸੰਸਾਰ ਦਾ ਕਿ ਜਿਹਦੇ ਪਾਟੇ ਘੀਟੇ ਕੱਪੜੇ ਆ ਉਹਨੂੰ ਕਹਿੰਦੇ ਇਹ ਤਾਂ ਗਰੀਬ ਹੈ, ਉਹਦੇ ਪਰ ਤਰਸ ਕਰਦੇ ਹਨ ਲੋਕ। ਘੋਲੀ ਗੇਰੂ ਰੰਗ ਚੜ੍ਹਾਇਆ, ਬਸਤਰ ਭੇਖ ਭਿਖਾਰੀ, ਕਾਪੜ ਪਾਰ ਬਣਾਈ ਖਿੰਤਾ। ਕਹਿੰਦੇ ਪਾਟੇ ਜਿਹੜੇ ਕੱਪੜੇ ਹੁੰਦੇ ਆ ਨਾ ਫਟੇ ਫਟੇ, ਉਹਨਾਂ ਦੀ ਝੋਲੀ ਬਣਾ ਲੈਂਦਾ ਹੈ। ਕਾਪੜ ਫਾਰ ਬਣਾਈ ਖਿੰਤਾ, ਝੋਲੀ ਮਾਇਆ ਧਾਰੀ। ਕਹਿੰਦਾ ਝੋਲੀ ਬਣਾ ਲਈ ਮਾਇਆ ਧਾਰੀ ਨੇ, ਉਹਦੇ 'ਚ ਮਾਇਆ ਪਾਉਂਦਾ। ਫਿਰ ਝੋਲੀ ਉੱਪਰੋਂ ਫਟੀ ਵੀ ਦਿਖਦੀ ਹੈ ਔਰ ਵਿੱਚ ਉਹਦੇ ਮਾਇਆ ਪਾਉਂਦਾ। ਘਰ ਘਰ ਮੰਗੇ, ਘਰ ਘਰ ਮੰਗਦਾ ਫਿਰਦਾ ਨਾ ਫਿਰ। ਇਹੋ ਜਿਹੇ ਪਾਟੇ ਪੁਰਾਣੇ ਕੱਪੜੇ ਪਾ ਕੇ, ਭੇਖ ਦਿਖਾ ਕੇ ਲੋਕਾਂ ਦੇ ਘਰ ਘਰ ਮੰਗਦਾ। ਘਰ ਘਰ ਮੰਗੇ ਜੱਗ ਪਰਬੋਧੇ। ਕਹਿੰਦੇ ਜੱਗ ਨੂੰ ਫਿਰ ਸਿੱਖਿਆ ਦਿੰਦਾ, ਬੜੇ ਬਚਨ ਕਰਦਾ ਕਿ ਬੜਾ ਤੇਰਾ ਕੰਮ ਚੱਲਣਾ, ਬੜਾ ਤੇਰਾ ਵਧੀਆ ਹੋਣਾ, ਵਧੀਆ ਤੇਰੇ ਮਹਿਲ ਬਣਨੇ। ਇਹੋ ਜਿਹੀਆਂ ਗੱਲਾਂ ਗੁੱਲਾਂ ਸੁਣਾ ਕੇ ਠੱਗ ਕੇ ਅੱਗੇ ਹੁੰਦਾ। ਘਰ ਘਰ ਮੰਗੇ ਜਗ ਪ੍ਰਬੋਧੇ, ਮਨ ਅੰਧੇ। ਕਹਿੰਦਾ ਮਨ ਦੇ ਅੰਨ੍ਹੇ ਆ, ਪਤ ਹਾਰੀ, ਤੈਂ ਆਪਣੀ ਇੱਜ਼ਤ ਹਾਰ ਲਈ। ਘਰ ਘਰ ਮੰਗਣਾ ਜਾਂਦਾ, ਕਹਿੰਦੇ ਆਪਣੀ ਇੱਜ਼ਤ ਦਾ ਖਤਮ ਕਰ ਲਈ।
ਘਰ ਘਰ ਮੰਗੇ ਜਗ ਪ੍ਰਬੋਧੇ ਮਨ ਅੰਧੇ ਪਤਹਾਰੀ। ਭਰਮ ਭੁਲਾਣਾ, ਕਹਿੰਦੇ ਭਰਮਾਂ ਦੇ ਛਪਿਆ ਪਿਆ। ਸ਼ਬਦ ਨਾ ਚੀਨੈ, ਕਹਿੰਦੇ ਸ਼ਬਦ ਨਹੀਂ ਲੱਭਦਾ। ਸ਼ਬਦ ਨਾ ਚੀਨੈ ਜੂਏ ਬਾਜੀ ਹਾਰੀ। ਕਹਿੰਦੇ ਜੂਏ ਦੀ ਬਾਜੀ ਮੰਗਣਾ ਆਪਣੀ ਜ਼ਿੰਦਗੀ ਤਾਂ ਹਾਰ ਲਈ। ਸ਼ਬਦ ਨਾ ਚੀਨੈ, ਕਹਿੰਦੇ ਜੇ ਤੈਨੂੰ ਸ਼ਬਦ ਨਾ ਲੱਭਿਆ ਤੂੰ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਗਿਆ। ਬਾਜੀ ਕਦੋਂ ਹਾਰਨੀ ਹੈ? ਜਦੋਂ ਸ਼ਬਦ ਸਾਨੂੰ ਨਾ ਮਿਲਿਆ। ਹੋਰ ਬੜੀਆਂ ਚੀਜ਼ਾਂ ਮਿਲਦੀਆਂ, ਰਾਜ ਮਿਲ ਜਾਂਦਾ, ਧਨ ਦੌਲਤ ਮਿਲ ਜਾਂਦਾ, ਲੇਕਿਨ ਸ਼ਬਦ ਨਹੀਂ ਮਿਲਦਾ। ਕਹਿੰਦੇ ਜਾ ਆਪਣੀ ਤਾਂ ਬਾਜੀ ਹਾਰ ਲਈ। ਭਰਮ ਭੁਲਾਣਾ ਸ਼ਬਦ ਨ ਚੀਨੇ ਜੂਏ ਬਾਜੀ ਹਾਰੀ। ਅੰਤਰ ਅਗਨ ਨਾ, ਕਹਿੰਦੇ ਅੰਤਰ ਦੇ ਵਿੱਚ ਅਗਨ ਹੈ, ਅੱਗ ਬਲਦੀ ਹੈ। ਗੁਰ ਬਿਨ, ਕਹਿੰਦੇ ਗੁਰੂ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਅੰਦਰ ਅੱਗ ਬਲਦੀ ਹੈ। ਸਤਿ ਜਦੋਂ ਤੱਕ ਅੱਗ ਤੇ ਪਾਣੀ ਨਾ ਪਾਈਏ, ਅੱਗ ਥੋੜ੍ਹਾ ਬੁਝਦੀ ਹੈ। ਪਾਣੀ ਨੂੰ ਅੱਗ ਨੂੰ ਬੁਝਾ ਸਕਦਾ ਹੈ। ਜਿਹੜੇ ਸਾਡੇ ਅੰਦਰ ਅੱਗ ਬਲਦੀ ਹੈ, ਇਹਨੂੰ ਸ਼ਬਦ ਬੁਝਾ ਸਕਦਾ ਹੈ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੋਇਰ ਤਾਪੈ। ਕਹਿੰਦੇ ਬਾਹਰ ਤੋਂ ਵੀ ਤਪਦਾ, ਅੰਦਰ ਅੱਗ ਬਲਦੀ ਹੈ। ਗੁਰ ਸੇਵਾ ਬਿਨ ਭਗਤ ਨਾ ਹੋਈ। ਗੁਰ ਸੇਵਾ ਬਿਨ, ਕਹਿੰਦੇ ਸ਼ਬਦ ਦੀ ਸੇਵਾ ਤੋਂ ਬਿਨਾਂ ਭਗਤੀ ਨਹੀਂ। ਹੋਰ ਕਿਹੜੀ ਭਗਤੀ ਹੈ? ਹੋਰ ਕੋਈ ਭਗਤੀ ਤਾਂ ਬਾਬਾ ਨਾਨਕ ਮੰਨਦਾ ਹੀ ਨਹੀਂ। ਭਗਤੀ ਤਾਂ ਸ਼ਬਦ ਦੀ ਸੇਵਾ ਹੈ ਜਿਹੜੀ, ਇਹ ਭਗਤੀ ਹੈ। ਗੁਰ ਸੇਵਾ ਬਿਨ ਭਗਤ ਨਾ ਹੋਈ, ਕਿਉ ਕਰ ਚੀਨਸ ਆਪੈ। ਕਿ ਕਿਉਂ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਦਿਖਾਵੇ ਕਰ ਕਰ ਦਿਖਾਉਂਦਾ ਹੈ, ਨਿੰਦਾ ਕਰ ਕਰ, ਕਹਿੰਦੇ ਨਿੰਦਿਆ ਬੜੀ ਕਰਦਾ, ਦਿਖਾਵਾ ਦਿਖਾਉਂਦਾ, ਸ਼ਬਦ ਦੀ ਸੇਵਾ ਨਹੀਂ ਕਰਦਾ। ਫਿਰ ਹੋਣਾ ਕੀ ਹੈ? ਨਿੰਦਾ ਕਰ ਕਰ ਨਰਕ ਨਿਵਾਸੀ। ਕਹਿੰਦੇ ਭਾਈ ਨਰਕਾਂ ਦਾ ਨਿਵਾਸੀ ਬਣਨਾ, ਭੋਗ ਤੇਰਾ ਪਾਉਣਾ ਸਵਰਗਾਂ ਵਾਸਤੇ, ਤੈਂ ਬਣਨਾ ਨਰਕਾਂ ਦਾ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਬਿਗੂਚੇ। ਕਹਿੰਦੇ 68 ਤੀਰਥਾਂ ਤੇ, ਬੜੇ ਤੀਰਥਾਂ ਤੇ ਫਿਰਦਾ, ਭਰਮ ਦੇ ਵਿੱਚ ਹੈ, ਵਹਿਮ ਦੇ ਵਿੱਚ ਹੈ। 68 ਤੀਰਥ ਭਰਮ ਬਗੂਚੇ, ਕਿਉਂ ਮਲ ਧੋਪੈ ਪਾਪੈ। ਕਹਿੰਦੇ ਕਿਸ ਤਰ੍ਹਾਂ ਪਾਪਾਂ ਦੀ ਮੈਲ ਧੋ ਹੋ ਸਕਦੀ ਹੈ? ਨਹਾਉਣ ਨਾਲ ਪਾਪ ਨਹੀਂ ਖਤਮ ਹੁੰਦੇ। ਪਾਪਾਂ ਦੀ ਮੈਲ ਕਹਿੰਦੇ ਲੱਗੀ ਆ, ਨਹਾਉਣ ਨਾਲ ਨਹੀਂ ਖਤਮ ਹੁੰਦੀ। ਹੁਣ ਪਤਾ ਨਹੀਂ ਬਾਣੀ ਸੱਚੀ ਹੈ ਕਿ ਲੋਕ ਸੱਚੇ ਹੈ।
ਲੋਕ ਤਾਂ ਕਹਿੰਦੇ ਆ ਨਹਾ ਲਈਏ ਪਾਪ ਖਤਮ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਨਹੀਂ, ਨਹਾਉਣ ਨਾਲ ਨਹੀਂ ਪਾਪ ਖਤਮ ਹੋਣੇ। 68 ਤੀਰਥ ਭਰਮ ਬਗੂਚੇ ਕਿਉ ਮਲ ਧੋਵੈ ਪਾਪੇ। ਛਾਣੀ ਖਾਕ ਭਭੂਤ ਚੜਾਈ। ਕਹਿੰਦੇ ਛਾਕ ਨੂੰ ਫਿਰ ਛਾਣ ਕੇ ਉਹ ਪਿੰਡੇ ਨੂੰ ਮਲ ਲੈਂਦਾ। ਮਾਇਆ ਕਾ ਮੰਗ ਜੋ ਹੈ, ਕਹਿੰਦੇ ਮਾਇਆ ਮੰਗਣ ਵਾਸਤੇ ਲੋਕਾਂ ਦੇ ਘਰ ਤੁਰ ਪੈਂਦਾ। ਅੰਤਰ ਬਾਹਰ ਏਕ ਨਾ ਜਾਣੇ, ਕਹਿੰਦੇ ਅੰਦਰ ਬਾਹਰ ਇੱਕ ਨੂੰ ਜਾਣਦਾ ਨਹੀਂ। ਸਾਚ ਕਹੇ ਨਾ ਸੋਹੇ। ਪਾਠ ਪੜ੍ਹੇ, ਕਹਿੰਦੇ ਪਾਠ ਕਰਦਾ। ਮੁਖ ਝੂਠ ਬੋਲੇ, ਕਹਿੰਦੇ ਮੁਖ ਤੋਂ ਝੂਠ ਬੋਲਦਾ। ਅਸੀਂ ਆਪਣੇ ਕੰਨੀ ਵੀ ਦੇਖਣਾ ਕਿ ਅਸੀਂ ਪਾਠ ਕਰਦੇ ਹਾਂ, ਅਸੀਂ ਵੀ ਝੂਠ ਬੋਲਦੇ ਹਾਂ। ਹੋ ਖੜਾ ਦਰਬਾਰ ਵਿੱਚ, ਬਾਬੇ ਨਾਨਕ ਦਾ ਦਰਬਾਰ ਸਜਿਆ ਭਰਿਆ ਪਿਆ, ਕੋਈ ਉੱਠ ਕੇ ਖੜਾ ਕਹੋ ਬਾਬੇ ਨਾਨਕ ਦੇ ਦਰਬਾਰ ਦੇ ਕੇ ਮੈਂ ਝੂਠ ਨਹੀਂ ਬੋਲਦਾ। ਇਹ ਲੱਖਾਂ ਕਰੋੜਾਂ ਵਿੱਚੋਂ ਲੱਭਣਾ ਕੋਈ ਇਹੋ ਜਿਹਾ। ਪਾਠ ਤਾਂ ਦੁਨੀਆ ਹੀ ਕਰਦੀ ਹੈ, ਉਹੀ ਤਾਂ ਲਿਖਤਾ ਬਾਬੇ ਨਾਨਕ ਨੇ, ਪਾਠ ਕਰੇ ਮੁਖ ਝੂਠ ਬੋਲੇ। ਕਹਿੰਦੇ ਪਾਠ ਕਰਦਾ ਮੁਖ ਤੋਂ ਝੂਠ ਬੋਲਦਾ। ਪਾਠ ਪੜ੍ਹੇ ਮੁਖ ਝੂਠ ਬੋਲੇ ਨਗੁਰੇ ਕੀ ਮਤ ਹੋਏ। ਕਹਿੰਦੇ ਨਗੁਰਾ ਹੈ। ਹੁਣ ਨਗੁਰੇ ਦੀ ਪਛਾਣ ਦੱਸੀ ਹੈ, ਨਗੁਰਾ ਕੌਣ ਹੈ? ਅਸੀਂ ਤਾਂ ਨਗੁਰਾ ਉਹਨੂੰ ਮੰਨਦੇ ਹਾਂ ਜਿਹੜਾ ਪਾਠ ਨਹੀਂ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨਗੁਰਾ ਉਹ ਆ ਜਿਹੜਾ ਪਾਠ ਕਰਦਾ, ਝੂਠ ਬੋਲਦਾ, ਉਹ ਤਾਂ ਬਹੁਤ ਵੱਡਾ ਠੱਗ ਹੈ। ਉਹ ਤਾਂ ਪਾਠ ਨਾ ਕਰਨ ਵਾਲਿਆਂ ਨੂੰ ਵੀ ਮਾੜਾ ਹੈ। ਜਿਹੜਾ ਪਾਠ ਵੀ ਕਰਦਾ, ਝੂਠ ਵੀ ਬੋਲਦਾ, ਉਹ ਤਾਂ ਬਹੁਤ ਵੱਡਾ ਅਪਰਾਧੀ ਹੈ। ਪਾਠ ਪੜ੍ਹੇ ਮੁਖ ਝੂਠ ਬੋਲੇ ਨਗੁਰੇ ਕੀ ਮਤ ਹੋਏ। ਨਾਮ ਨਾ ਜਪਈ ਕਿਉ ਸੁਖ ਪਾਵੈ। ਕਹਿੰਦੇ ਨਾਮ ਜਪਦਾ ਨਹੀਂ, ਕਿਸ ਤਰ੍ਹਾਂ ਸੁੱਖ ਪਾ ਸਕਦਾ? ਨਾਮ ਵੀ ਜਪਣਾ ਲੇਕਿਨ ਝੂਠ ਨਹੀਂ ਬੋਲਣਾ। ਜੇ ਨਾਮ ਜਪ ਕੇ ਪਾਠ ਕਰਕੇ ਝੂਠ ਬੋਲ ਲਿਆ, ਉਹ ਬਹੁਤ ਵੱਡਾ ਪਾਪ ਹੋਰ ਚੜ੍ਹ ਗਿਆ। ਨਾਮ ਨ ਜਪੀ ਕਿਉ ਸੁਖ ਪਾਵੇ, ਬਿਨ ਨਾਮੇ ਕਿਉ ਸੋਹੈ। ਕਹਿੰਦੇ ਨਾਮ ਤੋਂ ਬਿਨਾਂ ਸੌਂਦਾ ਨਹੀਂ। ਇਹ ਜਿਹੜੀ ਦੇਹ ਹੈ ਨਾ, ਜੇ ਨਾਮ ਦੇ ਨਾਲ ਇਹ ਸੋਹਣੀ ਬਣਦੀ ਹੈ। ਇਹਦਾ ਦੇਹ ਦਾ ਸ਼ਿੰਗਾਰ ਕੀ ਹੈ? ਨਾਮ ਹੈ। ਲੇਕਿਨ ਅਸੀਂ ਇਹ ਦੇਹ ਨੂੰ ਕੱਪੜਿਆਂ ਨਾਲ, ਸੋਨੇ ਚਾਂਦੀ ਨਾਲ ਸ਼ਿੰਗਾਰਨਾ ਚਾਹੁੰਦੇ ਹਾਂ। ਮੂੰਡ ਮੰਡਾਏ, ਕਹਿੰਦੇ ਕਈ ਮੂੰਡ ਮੰਡਾ ਲੈਂਦੇ ਆ, ਮੁੰਡਣ ਕਰਾਉਂਦੇ ਆ, ਕੇਸਾਂ ਨੂੰ ਕਟਾ ਦਿੰਦੇ ਆ। ਕਈਆਂ ਨੇ ਜਟਾਂ ਰੱਖੀਆਂ। ਮੂੰਡ ਮੰਡਾਏ ਜਟਾ ਸਿਖ ਬਾਧੀ ਮੌਨ ਰਹੇ। ਕਹਿੰਦੇ ਕਈ ਮੋਨੀ ਬਣੇ ਵੇ ਆ, ਬੋਲਦੇ ਨਹੀਂ। ਮੌਨ ਰਹੇ ਅਭਿਮਾਨਾ, ਬਹੁਤ ਅਭਿਮਾਨ ਹੈ ਮਨ ਦੇ ਵਿੱਚ, ਬਹੁਤ ਹੰਕਾਰ, ਬਹੁਤ ਹੰਕਾਰ ਪੈਦਾ ਹੋ ਗਿਆ ਹੈ।
ਮਨਉਆ ਡੋਲੈ, ਕਹਿੰਦੇ ਮਨਉਆ ਉਹਨਾਂ ਦਾ ਮਨ ਡੋਲਦਾ ਹੈ। ਮਨਉਆ ਡੋਲੇ ਦਹਿ ਦਿਸ ਧਾਵੈ, ਦਸਾਂ ਦਸਾਵਾਂ ਦੇ ਵਿੱਚ ਭੱਜਿਆ ਫਿਰਦਾ। ਫਿਰ ਜਦੋਂ ਮਨ ਡੋਲਦਾ, ਦਸਾਂ ਦਸਾਵਾਂ ਵਿੱਚ ਭੱਜਦਾ। ਦਹਿ ਦਿਸ ਧਾਵੇ ਬਿਨਰਤ ਆਤਮ ਗਿਆਨਾ, ਕਹਿੰਦੇ ਜਦੋਂ ਤੱਕ ਆਤਮਾ 'ਚ ਗਿਆਨ ਨਹੀਂ ਪ੍ਰਾਪਤ ਹੁੰਦਾ, ਫਿਰ ਦਸਾਂ ਦਸਾਵਾਂ ਨੂੰ ਭੱਜਦਾ, ਕਦੇ ਕਿੱਧਰ ਨੂੰ ਭੱਜਦਾ, ਕਦੇ ਕਿੱਧਰ ਜਾਂਦਾ ਹੈ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਕਹਿੰਦੇ ਅੰਮ੍ਰਿਤ ਨੂੰ ਛੱਡ ਦਿੱਤਾ, ਮਹਾ ਬਿਖ ਪੀਂਦਾ, ਜ਼ਹਿਰ ਪੀਂਦਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਬਿਖ ਨਾ ਜ਼ਹਿਰ ਨੂੰ ਕਹਿੰਦੇ, ਜ਼ਹਿਰ ਪੀਂਦਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ ਮਾਇਆ ਕਾ ਦੀਵਾਨਾ, ਕਹਿੰਦੇ ਮਾਇਆ ਦੇ ਵਿੱਚ ਦੀਵਾਨਾ ਹੋ ਗਿਆ। ਤੇ ਅਸੀਂ ਬਿਖ ਪੀਣ ਵਾਸਤੇ ਹੁਣ ਦੱਸਿਆ ਨਾ, ਜ਼ਹਿਰ ਪੀਂਦਾ, ਸ਼ਰਾਬ ਪੀਣਾ, ਜ਼ਹਿਰ ਪੀਣਾ। ਲੇਕਿਨ ਕੋਈ ਕਰਮਾਂ ਵਾਲਾ ਘਰ ਹੋਏਗਾ ਜਿਹਦੇ ਘਰ ਦੇ ਵਿੱਚ ਸ਼ਰਾਬ ਨਹੀਂ ਪੀਤੀ ਜਾਂਦੀ। ਸਾਰੇ ਪਾਪਾਂ ਵਾਸਤੇ ਖੋਲ੍ਹ ਕੇ ਦੱਸਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ। ਲੇਕਿਨ ਅਸੀਂ ਇੱਕ ਰਿਵਾਜ ਬਣਾ ਲਿਆ ਹੈ। ਅੰਮ੍ਰਿਤ ਛੋੜ ਮਹਾ ਬਿਖ ਪੀਵੇ ਮਾਇਆ ਕਾ ਦੀਵਾਨਾ। ਕਿਰਤ ਨਾ ਮਿੱਟੀ, ਕਹਿੰਦੇ ਜਿਹੜੇ ਤੈਂ ਕਰਮ ਕਰ ਲਏ ਮਿਟਣੇ ਵਾਲੇ ਨਹੀਂ, ਜਿਹੜੇ ਮਾੜੇ ਕਰਮ ਕਰ ਲਏ ਮਿਟਣੇ ਨਹੀਂ। ਕਿਰਤ ਨਾ ਮਿੱਟੀ ਹੁਕਮ ਨਾ ਬੁੱਝੈ, ਕਹਿੰਦੇ ਹੁਕਮ ਨੂੰ ਬੁੱਝਦਾ ਨਹੀਂ। ਤੇ ਅਸੀਂ ਪਾਤਸ਼ਾਹ ਨੇ ਕੀ ਲਿਖਿਆ ਹੁਣ? ਜਿਹੜਾ ਹੁਕਮ ਨਹੀਂ ਬੁੱਝਦਾ, ਹੁਕਮ ਤਾਂ ਇਹ ਬਾਣੀ ਹੈ। ਜਿਹੜਾ ਬਾਣੀ ਨੂੰ ਨਹੀਂ ਬੁੱਝਦਾ, ਹੁਕਮ ਨੂੰ ਨਹੀਂ ਬੁੱਝਦਾ, ਉਹਨੂੰ ਕੀ ਦੱਸਦੇ ਹਨ? ਹੁਕਮ ਨਾ ਬੂਝੇ ਪਸ਼ੂਆਂ ਮੈਂ ਸਮਾਨਾ, ਕਹਿੰਦਾ ਉਹ ਤਾਂ ਪਸ਼ੂਆਂ ਦੇ ਬਰਾਬਰ ਹੈ। ਉਸ ਮਨੁੱਖ ਤੇ ਡੰਗਰ ਵਿੱਚ ਕੋਈ ਫਰਕ ਨਹੀਂ ਹੈ ਜਿਹੜਾ ਬਾਣੀ ਨੂੰ ਨਹੀਂ ਬੁੱਝਦਾ। ਲੇਕਿਨ ਅਸੀਂ ਆਪਣੇ ਆਪ ਨੂੰ ਬ੍ਰਹਮ ਗਿਆਨੀ ਦੱਸਦੇ ਹਾਂ। ਬਾਣੀ ਸਾਨੂੰ ਆਉਂਦੀ ਨਹੀਂ, ਸ਼ਬਦ ਸਾਨੂੰ ਆਉਂਦਾ ਨਹੀਂ। ਨਾਂ ਰਖਾ ਲਿਆ ਬਾਬਾ ਬ੍ਰਹਮ ਗਿਆਨੀ, ਨਾਂ ਲਿਖਾ ਲਿਆ ਸੰਤ, ਨਾਂ ਰਖਾ ਲਿਆ ਭਗਤ, ਬਾਣੀ ਸਾਨੂੰ ਆਉਂਦੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਪਸ਼ੂ ਹੈ ਭਾਈ ਜਿਹੜਾ ਬਾਣੀ ਨੂੰ ਨਹੀਂ ਬੁੱਝਦਾ, ਉਹ ਡੰਗਰ ਹੈ। ਮੂੰਡ ਮੰਡਾਏ ਜਟਾ ਸਿਕ ਬਾਦੀ ਮੋਹਨ ਰਹਿ ਬਮਾਨਾ, ਮਨਉਆ ਡੋਲੇ ਦੈਥ ਸਾਬੇ, ਅੰਮ੍ਰਿਤ ਛੋੜ ਮਹਾ ਬਿਖ ਪੀਵੇ ਮਾਇਆ ਕਾ ਦਮਾਨਾ। ਕਿਰਤ ਨਾ ਮਿੱਟੀ ਹੁਕਮ ਨਾ ਬੂਝੇ ਪਸ਼ੂਆਂ ਮੈਂ ਸਮਾਨਾ। ਹਾਥ ਕਮੰਡਲ ਕਾਪੜੀਆਂ। ਫਿਰ ਅਗਲੀ ਗੱਲ ਦੱਸਦੇ ਨੇ ਕਿ ਇੱਕ ਹੱਥ ਕਮੰਡਲ ਫੜ ਲੈਂਦੇ ਆ ਪਾਣੀ ਵਾਲਾ, ਡੋਲੂ ਜਿਹਨੂੰ ਕਹਿੰਦੇ ਆ। ਜਿਹੜਾ ਹੱਥ ਡੋਲੂ ਫੜ ਕੇ ਘੁੰਮਣ ਲੱਗ ਜਾਂਦਾ, ਉਹ ਬਹੁਤ ਵੱਡਾ, ਬੜੇ ਬਾਬਿਆਂ 'ਚ ਆ ਜਾਂਦਾ। ਉਹ ਛੋਟੇ ਬਾਬਿਆਂ 'ਚ ਨਹੀਂ ਰਹਿੰਦਾ, ਉਹਦੀ ਡਿਗਰੀ ਬੜੀ ਵੱਧ ਜਾਂਦੀ ਹੈ। ਹੱਥ ਕਮੰਡਲ ਫੜ ਲਿਆ, ਇੱਕ ਹੱਥ 'ਚ ਕਾਪੜੀ।
ਉਹ ਕਾਪੜੀ ਹੁੰਦੀ ਹੈ, ਉਹਦੇ ਵਿੱਚ ਖਾਣੇ ਪੀਣੇ ਦਾ ਸਮਾਨ ਪਾਉਂਦਾ, ਡੋਲੂ 'ਚ ਪਾਣੀ ਪਾ ਲੈਂਦਾ। ਹੱਥ ਕਮੰਡਲ ਕਾਪੜੀਆਂ ਮਨ ਤ੍ਰਿਸ਼ਨਾ ਉਪਜੀ ਭਾਰੀ। ਕਹਿੰਦੇ ਮਨ ਦੇ ਵਿੱਚ ਬੜੀ ਭਾਰੀ ਤ੍ਰਿਸ਼ਨਾ ਉਪਜੀ ਵੀ ਹੈ। ਦਿਖਾਵਾ ਦੇਖੋ ਕਿਹੋ ਜਿਹਾ ਬਣਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਵਾਸਤੇ ਦੱਸਦੇ, ਹੱਥ ਕਮੰਡਲ ਫੜੇ ਪਿਆ, ਕਾਪੜੀ ਫੜੀ ਵੀ ਹੈ, ਮਨ ਦੇ ਵਿੱਚ ਤ੍ਰਿਸ਼ਨਾ ਬੜੀ ਭਾਰੀ ਉੱਠੀ ਵੀ ਹੈ। ਹੱਥ ਕਮੰਡਲ ਕਾਪੜੀਆਂ ਮਨ ਤ੍ਰਿਸ਼ਨਾ ਉਪਜੀ ਭਾਰੀ, ਇਸਤਰੀ ਤਜ, ਆਪਣੀ ਇਸਤਰੀ ਨੂੰ ਛੱਡ ਦਿੱਤਾ। ਕੀ ਕਰਦਾ? ਇਸਤਰੀ ਤਜ ਕਰ ਕਾਮ ਵਿਆਪਿਆ ਚਿਤ ਲਾਇਆ ਪਰ ਨਾਰੀ। ਕਹਿੰਦੇ ਪਰਾਈਆਂ ਨਾਰੀਆਂ ਕੰਨੀ ਚਿੱਤ ਲਾਈ ਫਿਰਦਾ। ਇਹ ਕਮੰਡਲਾਂ ਵਾਲੇ ਬਾਬਿਆਂ ਦੀ ਕਰਤੂਤ ਦੱਸਦੇ ਆ ਬਾਬਾ ਨਾਨਕ ਜੀ ਕਿ ਇਹ ਕਮੰਡਲਾਂ ਵਾਲੇ ਬਾਬੇ ਜੀ ਇਹ ਕੁਛ ਕਰਦੇ ਆ, ਲੋਕ ਇਹਨਾਂ ਨੂੰ ਰੱਬ ਮੰਨਦੇ ਆ, ਬਾਣੀ ਇਹਨਾਂ ਦੇ ਪਰਦੇ ਪੱਟਦੀ ਹੈ। ਹਾਥ ਕਮੰਡਲ ਕਾਪੜੀਆਂ ਮਨ ਤ੍ਰਿਸ਼ਨਾ ਉਪਜੀ ਭਾਰੀ, ਇਸਤਰੀ ਤਜ ਕਰ ਕਾਮ ਵਿਆਪਿਆ ਚਿਤ ਲਾਇਆ ਪਰ ਨਾਰੀ। ਸੰਤ ਸਿੰਘ ਜੀ, ਬਾਣੀ ਸੱਤ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਰੇ ਪਰਦੇ ਪੱਟਦੀ ਹੈ ਲੋਕਾਂ ਦੇ। ਸਿੱਖ ਕਰੇ, ਕਹਿੰਦੇ ਲੋਕਾਂ ਨੂੰ ਸਿੱਖਿਆ ਦਿੰਦਾ, ਆਪ ਪਰਾਈਆਂ ਨਾਰੀਆਂ ਤੇ ਚਿੱਤ ਲਾਈ ਫਿਰਦਾ, ਲੋਕਾਂ ਨੂੰ ਸਿੱਖਿਆ ਦਿੰਦਾ, ਆਪ ਭੇਖ ਦਿਖਾਇਆ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਪਰ ਸ਼ਬਦ ਨਹੀਂ ਚੀਨਦਾ, ਸ਼ਬਦ ਇੱਕ ਨਹੀਂ ਆਉਂਦਾ। ਲੋਕ ਵੀ ਤਾਂ ਉਹਨੂੰ ਬਾਬਾ ਮੰਨਦੇ ਆ। ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ? ਲੋਕਾਂ ਨੂੰ ਪੁੱਛਿਆ ਪਵਾਉਣ ਵਾਲਾ ਬਾਬਾ ਚਾਹੀਦਾ। ਲੋਕਾਂ ਨੂੰ ਬਾਣੀ ਵਾਲਾ ਬਾਬਾ ਮਨਜ਼ੂਰ ਨਹੀਂ ਜਿਹੜਾ ਬਾਣੀ ਜਾਣਦਾ। ਲੋਕਾਂ ਨੂੰ ਉਹ ਬਾਬਾ ਮਨਜ਼ੂਰ ਹੈ ਜਿਹੜਾ ਪੁੱਛਿਆ ਦੱਸਦਾ। ਪੁੱਛਿਆ ਪਾਉਣ ਵਾਲੇ ਬਾਬਿਆਂ ਦੇ ਬਹੁਤ ਲੰਬੀਆਂ ਲਾਈਨਾਂ, ਵਾਰੀ ਨਹੀਂ ਆਉਂਦੀ, 2-2 ਘੰਟੇ 4-4 ਘੰਟੇ ਉੱਥੇ ਪੁੱਛਿਆ 'ਚ ਖੜ੍ਹੇ ਰਹਿੰਦੇ ਆ। ਉਹ ਪੁੱਛਿਆ ਪਾਉਣ ਵਾਲੇ ਬਾਬੇ ਹਨ, ਬਾਣੀ ਵਾਲੇ ਬਾਬੇ ਬਾਬੇ ਨਾਨਕ ਵਾਲੇ ਆ। ਜਿਹੜੇ ਬਾਣੀ ਨੂੰ ਜਾਣਦੇ ਹਨ ਉਹਨਾਂ ਕੋਲ ਨਹੀਂ ਜਾਂਦਾ, ਜਿਹੜੇ ਪੁੱਛਿਆ ਦਿੰਦੇ ਹਨ ਉਹਨਾਂ ਦੇ ਕੋਲ ਜਾ ਕੇ ਮੱਥੇ ਰਗੜਦਾ। ਸਿੱਖ ਕਰੇ ਕਰ ਸ਼ਬਦ ਨਾ ਚੀਨੇ, ਕਹਿੰਦਾ ਸਿੱਖਿਆ ਲੋਕਾਂ ਨੂੰ ਦਿੰਦਾ, ਪੁੱਛਿਆ ਦਿੰਦਾ, ਪਰ ਸ਼ਬਦ ਨਹੀਂ ਆਉਂਦਾ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲਪਟ ਹੈ ਬਾਜ਼ਾਰੀ। ਕਹਿੰਦਾ ਲਪਟਿਆ ਪਿਆ ਬਾਜ਼ਾਰ, ਬਾਜ਼ਾਰ ਉਧਰ ਭਰਿਆ ਪਿਆ, ਲਪਟਿਆ ਪਿਆ ਕਿਹਦੇ ਨਾਲ? ਜਿਹੜਾ ਪੁੱਛਿਆ ਦਿੰਦਾ, ਸਾਰਾ ਬਾਜ਼ਾਰ ਉਧਰ ਤੁਰਿਆ ਫਿਰਦਾ। ਅੰਤਰ ਬਿਖ, ਕਹਿੰਦੇ ਅੰਦਰ 'ਚ ਜ਼ਹਿਰ ਭਰੀ ਪਈ ਹੈ। ਅੰਤਰ ਬਿਖ ਬਾਹਰ ਨਿਪਰਾਤੀ, ਬਾਹਰ ਤੋਂ ਬੜਾ ਨਹਾਤਾ ਧੋਤਾ ਫਿਰਦਾ, ਅੰਦਰ ਜ਼ਹਿਰ ਭਰੀ ਪਈ ਹੈ। ਅੰਤਰ ਬਿਖ ਬਾਹਰ ਨਿਪਰਾਤੀ ਤਾਂ ਜਮ ਕਰੇ ਖੁਆਰੀ। ਕਹਿੰਦੇ ਤੈਨੂੰ ਜਮਾਂ ਨੇ ਖੁਆਰ ਕਰਨਾ। ਬਾਬਾ ਜੀ ਇਹ ਸੋਚ ਲੈ, ਕਮੰਡਲ ਵਾਲਿਆ, ਕਾਪੜੀਆਂ ਵਾਲਿਆ, ਸੋਚ ਲੈ, ਤੈਨੂੰ ਜਮਾਂ ਨੇ ਖੁਆਰ ਕਰਨਾ, ਜਮਾਂ ਨੇ ਤੈਨੂੰ ਬੰਨ੍ਹ ਕੇ ਲੈ ਕੇ ਜਾਣਾ। ਸੋ ਸੰਨਿਆਸੀ, ਕਹਿੰਦੇ ਹੁਣ ਸੰਨਿਆਸੀ ਕੌਣ ਹੈ? ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਕਹਿੰਦੇ ਜਿਹੜਾ ਸਤਿਗੁਰ ਦੀ ਸੇਵਾ ਕਰਦਾ ਉਹ ਸੰਨਿਆਸੀ ਹੈ। ਸੋ ਸੰਨਿਆਸੀ ਜੋ ਸਤਿਗੁਰ ਸੇਵੈ ਵਿੱਚੋਂ ਆਪ ਗਵਾਏ, ਕਹਿੰਦੇ ਆਪਣੇ ਆਪ ਨੂੰ ਗਵਾ ਲੈਂਦਾ, ਹਉਮੈ ਨੂੰ ਖਤਮ ਕਰ ਲੈਂਦਾ। ਸਾਦਨ ਭੋਜਨ ਕੀ ਆਸ ਨਾ ਕਰੀ। ਸੰਨਿਆਸੀ ਵਾਸਤੇ ਦੱਸਦੇ, ਸੰਨਿਆਸੀ ਕੌਣ ਹੈ? ਜਿਹੜਾ ਸਵਾਦਲੇ ਭੋਜਨਾਂ ਦੀ ਆਸ ਨਹੀਂ ਕਰਦਾ, ਜਿਹੜਾ ਸਵਾਦਲੇ ਭੋਜਨ ਨਹੀਂ ਛਕਦਾ ਉਹ ਸੰਨਿਆਸੀ ਹੈ। ਇੱਧਰ ਬਾਬਾ ਜੀ ਤਾਂ ਕਾਜੂ ਬਦਾਮ ਬਿਨਾਂ ਗੱਲ ਨਹੀਂ ਕਰਦੇ, ਬਾਬਾ ਜੀ ਤਾਂ ਸਵਾਦਲੇ ਭੋਜਨਾਂ ਤੇ ਮਰੇ ਪਏ ਆ। ਇਹ ਦੁਨੀਆ ਨੂੰ ਸਮਝ ਨਹੀਂ ਪਈ ਕਿ ਬਾਬੇ ਨਾਨਕ ਨੇ ਸਵਾਦਲੇ ਭੋਜਨ ਖਾਧੇ ਨਹੀਂ, ਮਲਕ ਭਾਗੋ ਦੇ ਖਾਧੇ ਨਹੀਂ। ਕੀ ਖਾਧਾ ਹੈ? ਭਾਈ ਲਾਲੋ ਦੀਆਂ ਕੋਧਰੇ ਦੀਆਂ ਸੁੱਕੀਆਂ ਰੋਟੀਆਂ ਛਕੀਆਂ। ਕ੍ਰਿਸ਼ਨ ਨੇ ਬਿਦਰ ਦੇ 'ਚ ਜਾ ਕੇ ਸੁਦਾਮੇ ਦੇ ਘਰ ਸੁੱਕਾ ਸਾਗ ਖਾਧਾ। ਸਾਡੇ ਵਾਲੇ ਬਾਬਾ ਜੀ ਇਹ ਤਾਂ 36 ਪ੍ਰਕਾਰ ਦੇ ਭੋਜਨ ਛਕਦੇ ਆ, ਆਪ ਵੀ ਛਕਦੇ ਆ, ਜ਼ਹਿਰ ਫਿਰ ਲੋਕਾਂ ਨੂੰ ਵੀ ਦਿੰਦੇ ਆ। ਇਹ ਜ਼ਹਿਰ ਫਿਰ ਲੋਕਾਂ ਨੂੰ ਵੀ ਖਿਲਾਉਂਦੇ ਆ, ਕਾਜੂ ਬਦਾਮਾਂ ਵਾਲੇ ਖੀਰ ਫਿਰ ਲੋਕਾਂ ਨੂੰ ਵੀ ਜ਼ਹਿਰ ਵੰਡਦੇ ਆ। ਇਹ ਗਜਰੇਲੇ ਖਾ ਖਾ ਕੇ ਆਪ ਵੀ ਮਰਨਾ, ਲੋਕਾਂ ਨੂੰ ਵੀ ਮਾਰਨਾ ਇਹਨਾਂ ਨੇ। ਇਹ ਗਾਜਰਾਂ ਵਾਲੀ ਖੀਰ ਬੜੀ ਸਵਾਦ ਲੱਗਦੀ ਹੈ, ਕਾਜੂ ਬਦਾਮ ਵੀ ਪਾਉਂਦੇ ਆ। ਉਧਰ ਉਹ ਬਾਜਾਂ ਵਾਲੇ ਪ੍ਰੀਤਮ ਦੇ ਸਾਹਿਬਜ਼ਾਦੇ ਸ਼ਹੀਦ ਹੋਈ ਪਏ ਆ, ਇੱਧਰ ਕਾਜੂ ਬਦਾਮਾਂ ਦੀਆਂ ਖੀਰਾਂ ਚੱਲ ਰਹੀਆਂ। ਕਿਹੜੀ ਸ਼ਰਮ ਰਹਿ ਗਈ ਸਾਡੇ ਪੱਲੇ ਦੇ ਵਿੱਚ? ਤੁਹਾਡਾ ਪੁੱਤ ਮਰਿਆ ਹੋਵੇ, ਤੁਸੀਂ ਲੋਕਾਂ ਨੂੰ ਐਕਣੀ ਜੱਗ ਲਾਵਾਂਗੇ, ਐਕਣੀ ਮਠਿਆਈਆਂ ਵੰਡਾਂਗੇ ਲੋਕਾਂ ਨੂੰ। ਉਹ ਵੀ ਕਿਸੇ ਦੇ ਮਾਸੂਮ ਪੁੱਤਰ ਸ਼ਹੀਦ ਹੋਏ ਆ, ਕਾਹਦੇ ਵਾਸਤੇ? ਇਹ ਸਾਡੀ ਸਿੱਖੀ ਵਾਸਤੇ। ਲੇਕਿਨ ਸਾਡਾ ਲੰਗਰ ਤਾਂ ਸਜਦਾ ਜੇ ਕਾਜੂ ਬਦਾਮਾਂ ਦੀ ਖੀਰ ਚੱਲੇ, ਤਾਂ ਸਜਦਾ ਸਾਡਾ ਲੰਗਰ, ਨਹੀਂ ਤਾਂ ਲੰਗਰ ਦੀ ਸੁੰਨਮਸਾਨ ਪਈ ਹੈ। ਕੋਈ ਨਹੀਂ, ਵਕਤ ਆਊਗਾ, ਜਿਸ ਤਰ੍ਹਾਂ ਉਹਦੇ ਪੁੱਤਰ ਸ਼ਹੀਦ ਹੋਏ ਆ, ਤੁਹਾਨੂੰ ਵੀ ਵਕਤ ਮਿਲੂਗਾ। ਫਿਰ ਵੰਡਿਓ ਖੀਰਾਂ ਲੋਕਾਂ ਨੂੰ, ਫਿਰ ਕਾਜੂ ਬਦਾਮ ਵਾਲੀਆਂ ਖੀਰਾਂ ਛਕਾਇਓ ਲੋਕਾਂ ਨੂੰ।
ਕੀ ਬਚਨ ਹੈ? ਸੰਨਿਆਸੀ ਕਹਿੰਦੇ ਉਹ ਹੈ ਜਿਹੜਾ ਸਵਾਦਲੇ ਭੋਜਨਾਂ ਦੀ ਆਸ ਨਹੀਂ ਰੱਖਦਾ, ਨਾ ਛਕਦਾ। ਕਿਤੋਂ ਵੀ ਫਰਮਾਨ ਨਹੀਂ ਮਿਲਦਾ ਕਿ ਗੁਰੂਆਂ ਨੇ, ਭਗਤਾਂ ਨੇ ਸਵਾਦਲੇ ਭੋਜਨ ਛਕੇ ਹੈ, ਲੇਕਿਨ ਅਸੀਂ ਰਿਵਾਜ ਬਣਾ ਲਿੱਤਾ ਸਵਾਦਲੇ ਭੋਜਨਾਂ ਦੇ ਲੰਗਰ ਲਾਉਣ ਦਾ। ਸਾਜਨ ਭੋਜਨ ਕੀ ਆਸ ਨਾ ਕਰੀ, ਅਚਿੰਤ ਮਿਲੇ ਸੋ ਪਾਏ। ਕਹਿੰਦਾ ਉਹ ਫਿਰ ਰੱਬ ਨੂੰ ਪਾ ਲੈਂਦਾ ਜਿਹੜਾ ਸਵਾਦਲੇ ਭੋਜਨਾਂ ਦੀ ਆਸ ਨਹੀਂ ਕਰਦਾ, ਨਾ ਸਵਾਦਲੇ ਭੋਜਨ ਛਕਦਾ। ਬਕੇ ਨਾ ਬੋਲੇ, ਕਹਿੰਦੇ ਨਾ ਉਹ ਬਕਦਾ ਨਾ ਬੋਲਦਾ। ਬਕੇ ਨਾ ਬੋਲੇ ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਤਨ ਗ੍ਰਹੀ ਸੰਨਿਆਸੀ, ਕਹਿੰਦੇ ਤਨ ਹੈ ਉਹ ਗ੍ਰਹੀ, ਗ੍ਰਹਿਸਤੀ ਉਹ ਸੰਨਿਆਸੀ। ਗ੍ਰਹਿਸਤੀ ਨੂੰ ਵੀ ਬਾਬੇ ਨਾਨਕ ਨੇ ਸ਼ਾਬਾਸ਼ ਦੇ ਦਿੱਤੀ, ਸੰਨਿਆਸੀ ਨੂੰ ਵੀ। ਤਨ ਗ੍ਰਹੀ ਸੰਨਿਆਸੀ ਜੋਗੀ ਜੇ ਹਰ ਚਰਨੀ ਚਿਤ ਲਾਏ। ਕਹਿੰਦੇ ਜਿਹੜਾ ਸ਼ਬਦ ਦੇ ਨਾਲ ਚਿੱਤ ਲਾਉਂਦਾ ਉਹ ਜੋਗੀ ਧੰਨ ਹੈ, ਉਹ ਗ੍ਰਹਿਸਤੀ ਧੰਨ ਹੈ। ਗ੍ਰਹਿਸਤ ਵਿੱਚ ਰਹਿ ਕੇ ਵੀ ਰੱਬ ਨੂੰ ਪਾਇਆ ਜਾ ਸਕਦਾ। ਕਿਸ ਤਰ੍ਹਾਂ? ਸ਼ਬਦ ਦੇ ਨਾਲ। ਸ਼ਬਦ ਦੇ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ। ਇਹ ਸਵਾਦਲੇ ਭੋਜਨ ਨਾ ਖਾਣ ਨਾਲ, ਨਾ ਖਿਲਾਉਣ ਨਾਲ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਹਾਂ, ਲੋਕਾਂ ਦਾ ਇਕੱਠ ਜ਼ਰੂਰ ਕੀਤਾ ਜਾ ਸਕਦਾ, ਬੱਲੇ ਬੱਲੇ ਬੜੀ ਹੋ ਜਾਂਦੀ ਹੈ, ਬੜੀ ਸੋਭਾ, ਬੜੀ ਵਡਿਆਈ ਹੁੰਦੀ ਹੈ। ਤਨ ਗ੍ਰਹੀ ਸੰਨਿਆਸੀ ਜੋਗੀ ਜੇ ਹਰ ਚਰਨੀ ਚਿਤ ਲਾਏ। ਆਸ ਨਿਰਾਸ ਰਹੇ ਸੰਨਿਆਸੀ, ਕਹਿੰਦਾ ਕੋਈ ਆਸਾ ਨਾ ਕਰੇ, ਨਿਰਾਸ ਰਹੇ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਗੁਰ ਕਿਰਪਾ ਐ ਜੈ ਨਰ ਪੈ ਕੀਨੀ, ਤੈ ਐ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸੰਨਿਆਸੀ ਕਹਿੰਦੇ ਕੋਈ ਆਸ ਨਾ ਰੱਖੇ, ਨਿਰਾਸ ਰਹੇ। ਆਸ ਨਿਰਾਸ ਰਹੇ ਸੰਨਿਆਸੀ, ਏਕ ਸਿਉ ਲਿਵ ਲਾਏ। ਕਹਿੰਦੇ ਇੱਕ ਦੇ ਨਾਲ ਲਿਵ ਲਾ ਕੇ ਰੱਖੇ। ਹਰ ਰਸ ਪੀਵੈ, ਕਹਿੰਦੇ ਹਰ ਦੇ ਰਸ ਨੂੰ ਪੀਵੇ, ਸ਼ਾਂਤ ਆਵੈ, ਨਿਜ ਘਰ ਤਾੜੀ ਲਾਈ। ਕਹਿੰਦੇ ਫਿਰ ਨਿਜ ਘਰ ਦੇ, ਆਪਣੇ ਘਰ ਦੇ ਵਿੱਚ ਜਾ ਕੇ ਵਾਸਾ ਹੋ ਜਾਂਦਾ। ਮਨਊਆ ਨਾ ਡੋਲੇ, ਕਹਿੰਦੇ ਫਿਰ ਉਹਦਾ ਮਨਊਆ ਡੋਲਦਾ ਨਹੀਂ, ਮਨ ਨਹੀਂ ਡੋਲਦਾ। ਮਨਊਆ ਨਾ ਡੋਲੇ ਗੁਰਮੁਖ ਬੂਝੇ, ਧਾਵਤ ਬਣਜਰ ਰਹਾਏ। ਗ੍ਰਹਿ ਸਰੀਰ ਗੁਰਮਤਿ ਖੋਜੈ। ਕਹਿੰਦੇ ਇਹ ਜਿਹੜਾ ਗ੍ਰਹਿ ਹੈ ਨਾ, ਪਿੰਡਾ ਆਪਣਾ, ਇਹਨੂੰ ਖੋਜਣਾ। ਗ੍ਰਹਿ ਸਰੀਰ, ਗ੍ਰਹਿ ਇਹ ਘਰ ਹੈ ਜਿਹੜਾ ਸਰੀਰ ਵਾਲਾ ਘਰ, ਇੱਕ ਘਰ ਦੂਜਾ ਜਿਹੜਾ ਆਪਾਂ ਇੱਟਾਂ ਪੱਥਰਾਂ ਦਾ ਬਣਾਇਆ ਪਿਆ ਸੰਗਮਰਮਰ ਲਾ ਲਾ ਕੇ, ਉਹ ਨਹੀਂ ਖੋਜਣਾ, ਉਹਦੇ ਵਿੱਚ ਨਹੀਂ ਰੱਬ ਲੱਭਣਾ। ਲੱਭ ਤਾਂ ਜਿਹੜਾ ਗ੍ਰਹਿ ਸਰੀਰ ਲਿਖਤਾ ਤਾਂ ਹੀ ਇਹ ਸਰੀਰ ਨੂੰ ਖੋਜਣਾ, ਇਹ ਸਰੀਰ ਨੂੰ ਲੱਭ ਕੇ, ਇਹ ਸਰੀਰ 'ਚ ਲੱਭ। ਗ੍ਰਹਿ ਸਰੀਰ ਗੁਰਮਤੀ ਖੋਜੈ, ਕਹਿੰਦੇ ਗੁਰੂ ਤੋਂ ਮੱਤ ਲੈ ਕੇ ਖੋਜੇ, ਗੁਰਮਤ ਸ਼ਬਦ ਦੀ ਮੱਤ ਖੋਜੇ, ਨਾਮ ਪਦਾਰਥ ਪਾਏ। ਕਹਿੰਦੇ ਉਹ ਨਾਮ ਦੇ ਪਦਾਰਥ ਨੂੰ ਪਾ ਲੈਂਦਾ ਜਿਹੜਾ ਇਹ ਸਰੀਰ ਨੂੰ ਖੋਜਦਾ। ਸਰੀਰ ਨੂੰ ਖੋਜਣੇ ਵਾਸਤੇ ਬਾਬੇ ਨਾਨਕ ਨੇ ਸ਼ਬਦ ਦਿੱਤਾ। ਇਹ ਸ਼ਬਦ ਦੇ ਨਾਲ ਸਰੀਰ ਖੋਜਿਆ ਜਾਂਦਾ। ਗ੍ਰਹਿ ਸਰੀਰ ਗੁਰਮਤੀ ਖੋਜੇ ਨਾਮ ਪਦਾਰਥ ਪਾਏ। ਬਰਮਾ ਵਿਸ਼ਨ ਮਹੇਸ਼ ਸ੍ਰੇਸ਼ਟ ਨਾਮ ਰਤੇ ਵਿਚਾਰੀ। ਕਹਿੰਦੇ ਬਰਮਾ ਸ੍ਰੇਸ਼ਟ ਸਾਰੇ ਇਹੀ ਗੱਲ ਕਰਦੇ, ਨਾਮ ਬਿਨਾਂ ਨਹੀਂ ਛੂਟਸ। ਆਖਰ ਜਾ ਕੇ ਨਾਨਕ ਬਚਨ ਕਰਦੇ ਹਨ, ਨਾਮ ਬਿਨਾਂ ਨਹੀਂ ਛੂਟਸ ਨਾਨਕ ਸਾਚੀ ਤਰ ਤੂੰ ਤਾਰੀ। ਕਹਿੰਦੇ ਸੱਚੀ ਤਾਰੀ ਹੈ, ਨਾਮ ਤੋਂ ਬਿਨਾਂ ਤਾਂ ਡੁੱਬ ਜਾਣਾ। ਇਹ ਨਾਨਕ ਬਚਨ ਕਰਦੇ ਹਨ ਸੰਸਾਰ ਦੇ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਜਹਾਜ਼ ਲੈ ਕੇ ਆਂਦਾ ਸੱਚਖੰਡ ਤੋਂ? ਇਹ ਨਾਮ ਦਾ ਜਹਾਜ਼ ਲੈ ਕੇ ਆਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤਾ ਲੋਕਾਂ ਨੂੰ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਜਿਹੜੇ ਇਸ ਜਹਾਜ਼ ਤੇ ਚੜ੍ਹ ਜਾਣਗੇ, ਨਾਮ ਵਾਲੇ ਜਹਾਜ਼ ਤੇ, ਉਹ ਪਾਰ ਉਤਰ ਜਾਣਗੇ। ਹੁਕਮ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਇਹ ਨਾਮ ਦੇ ਜਹਾਜ਼ ਤੇ ਚੜ੍ਹਨ ਵਾਸਤੇ। ਆਖਰ ਜਾ ਕੇ ਦਸਮ ਪਾਤਸ਼ਾਹ ਨੇ ਗੱਲ ਸਿਰੇ ਲਾ ਦਿੱਤੀ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।